ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੰਵਰਦੀਪ ਸਿੰਘ ਹੈ ਔਰ ਮੈਂ ਇੱਥੇ ਐਗਜ਼ੀਬਿਸ਼ਨ ਦੇ ਵਿੱਚ ਕੈਲੀਗ੍ਰਾਫੀ ਆਰਟ ਨੂੰ ਡਿਸਪਲੇ ਕੀਤਾ ਹੈਗਾ। ਇਹਦੇ ਵਿੱਚ ਅਲੱਗ-ਅਲੱਗ ਕਲਾਕਾਰਾਂ ਨੇ ਆਪਣਾ ਡਿਸਪਲੇ ਕੀਤਾ, ਬਟ ਮੈਂ ਪੰਜਾਬੀ ਬੋਲੀ ਨੂੰ ਉਤਸ਼ਾਹਿਤ ਕਰਨ ਵਾਸਤੇ, ਉਹਨੂੰ ਵੱਖਰੇ ਤਰੀਕੇ ਨਾਲ ਲਿਖਣ ਵਾਸਤੇ ਜਾਂ ਲੋਕਾਂ ਦਾ ਪਿਆਰ ਲੈਣ ਵਾਸਤੇ, ਅੱਖਰਾਂ ਨੂੰ ਸਜਾਉਣ ਵਾਸਤੇ ਆਪਣੇ ਆਰਟ ਦਾ ਡਿਸਪਲੇ ਕੀਤਾ। ਉਹਦੇ ਵਿੱਚ ਤੁਸੀਂ ਦੇਖ ਸਕਦੇ ਆ ਕਿ ਮੈਂ ਅਲੱਗ-ਅਲੱਗ ਰੰਗਾਂ ਤੋਂ ਇਲਾਵਾ ਚੌਵੀ ਕੈਰੇਟ ਸੋਨੇ ਦੇ ਨਾਲ ਵੀ ਅੱਖਰਾਂ ਨੂੰ ਸਜਾਇਆ ਹੋਇਆ। ਇਹ ਸਾਰੀਆਂ ਚੀਜ਼ਾਂ, ਕਿਉਂਕਿ ਬਾਕੀ ਭਾਸ਼ਾਵਾਂ ਦੇ ਵਿੱਚ ਇਹ ਸਾਰਾ ਕੁਛ ਚੱਲ ਰਿਹਾ ਹੈਗਾ, ਕੈਲੀਗ੍ਰਾਫੀ ਚੱਲ ਰਹੀ ਹੈਗੀ ਆ, ਅਤੇ ਅਸੀਂ ਸਮੇਂ ਦੇ ਹਾਣ ਦੇ ਬਣਦੇ ਹੋਏ, ਉਹਨਾਂ ਭਾਸ਼ਾਵਾਂ ਦੇ ਹਾਣ ਦੇ ਬਣਦੇ ਹੋਏ, ਅਸੀਂ ਸੇਮ ਉਹੋ ਹੀ ਮਹਿੰਗੇ ਮਟੀਰੀਅਲ ਦੇ ਨਾਲ ਅਸੀਂ ਆਪਣੀ ਮਾਂ ਬੋਲੀ ਨੂੰ ਸਜਾ ਰਹੇ ਹਾਂ, ਤਾਂ ਕਿ ਲੋਕਾਂ ਦਾ ਜਿਹੜੇ ਸਾਡੇ ਬੱਚਿਆਂ ਦਾ ਜਿਹੜਾ ਰੁਝਾਨ ਹੈਗਾ ਅੰਗਰੇਜ਼ੀ ਪ੍ਰਤੀ ਜਾਂ ਹੋਰ ਭਾਸ਼ਾਵਾਂ ਪ੍ਰਤੀ, ਉਹ ਠੀਕ ਹੈ, ਜੇ ਸਮੇਂ ਦੀ ਲੋੜ ਮੁਤਾਬਕ ਸਹੀ ਹੈ, ਪਰ ਉਹਨਾਂ ਦਾ ਆਪਣੀ ਮਾਂ ਬੋਲੀ ਨੂੰ ਵਿਸਾਰਨਾ ਉਹ ਠੀਕ ਨਹੀਂ ਹੈ। ਉਸੇ ਚੀਜ਼ ਨੂੰ ਉਹਨਾਂ ਬੱਚਿਆਂ ਨੂੰ ਖਿੱਚਣ ਵਾਸਤੇ ਕਿ ਅਸੀਂ ਜੋ ਬਾਕੀ ਭਾਸ਼ਾਵਾਂ 'ਚ ਕਰ ਸਕਦੇ ਹਾਂ, ਉਹ ਅਸੀਂ ਪੰਜਾਬੀ ਦੇ ਵਿੱਚ ਵੀ ਕਰ ਸਕਦੇ ਹਾਂ, ਇੱਕ ਮੇਰੀ ਛੋਟੀ ਜਿਹੀ ਕੋਸ਼ਿਸ਼ ਹੈ। ਧੰਨਵਾਦ।